ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਅਤੇ ਬਿਜਲੀ ਸੋਧ ਬਿੱਲ 2025 ਨੂੰ ਰੱਦ ਕਰਾਉਣ ਪਹੁੰਚੇ ਹੋਏ ਮੇਰੇ ਕਿਰਤੀ ਤੇ ਬਹਾਦਰ ਲੋਕੋ, ਕਾਰਖਾਨੇ ਦੀਆਂ ਕਾਲੀਆਂ ਚਿਮਨੀਆਂ ਚੋਂ ਸਾਡੇ ਬਲਬਲੇ ਨਿਕਲਦੇ ਧੂੰ ਬਣ ਕੇ, ਅਫਸਰਸ਼ਾਹੀ ਦੀ ਕਾਰ ਦੇ ਵੇਗ ਮੂਹਰੇ ਸਾਡੇ ਉੱਡਦੇ ਅਰਮਾਨ ਨੇ ਰੂਹ ਬਣ ਕੇ। ਮੇਰੇ ਕਿਰਤੀ ਲੋਕੋ, ਬੁਲਾਰੇ ਸਾਥੀਆਂ ਨੇ ਤੁਹਾਨੂੰ ਪੂਰੇ ਵਿਸਥਾਰ ਦੇ ਵਿੱਚ ਅੱਜ ਦੇ ਜਿਹੜੇ ਮਾੜੇ ਸਿਸਟਮ ਦੀ ਗੱਲ ਆ ਦੱਸੀ ਆ। ਇਹ ਵੀ ਦੱਸਿਆ ਕਿ ਸਰਕਾਰਾਂ ਤੋਂ ਕੋਈ ਝਾਕ ਨਾ ਕਰੋ। ਸੈਂਟਰ ਦੇ ਵਿੱਚ ਬਣੀ ਬੇਈਮਾਨ ਮੋਦੀ ਦੀ ਸਰਕਾਰ ਪਹਿਲਾਂ ਜਿਹੜੇ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਸੀ, 1 ਸਾਲ ਤੋਂ ਉੱਪਰ ਦਾ ਸਮਾਂ, 13 ਮਹੀਨੇ ਮੇਰੇ ਕਿਰਤੀ ਲੋਕਾਂ ਨੂੰ ਉਹ ਬਿੱਲ ਰੱਦ ਕਰਾਉਣ ਲਈ ਸੜਕਾਂ ਤੇ ਰੁਲਣਾ ਪਿਆ। ਸੂਬੇ ਦੇ ਵਿੱਚ ਬਣੀ ਬੇਈਮਾਨ ਮਜਨੂ ਦੀ ਸਰਕਾਰ ਬੜੇ ਵੱਡੇ ਵੱਡੇ ਸਟੰਟ ਖੇਡ ਕੇ ਸਾਡੇ ਕੋਲੋਂ ਵੋਟਾਂ ਲੈ ਲਈਆਂ, ਬਦਲਾਅ ਦੇ ਨਾਂ ਤੇ ਵੋਟਾਂ ਲੈ ਲਈਆਂ। ਅਖੌਤੀ ਇਨਕਲਾਬੀਆਂ ਨੇ ਆਪਣਾ ਕੰਪੈਰੀਜ਼ਨ ਆ ਜਿਹੜਾ ਭਗਤ ਸਿੰਘ ਦੇ ਨਾਲ ਕੀਤਾ। ਬੇਈਮਾਨ ਭਗਤ ਸਿੰਘ ਦੇ ਤਾਂ ਪੈਰ ਵਰਗਾ ਵੀ ਨਹੀਂ। ਭਗਤ ਸਿੰਘ ਤਾਂ ਇਨਕਲਾਬ ਚਾਹੁੰਦਾ ਸੀ, ਇਹ ਅਖੌਤੀ ਇਨਕਲਾਬੀਆਂ ਨੇ ਸਾਡਾ ਜਿਹੜਾ ਭੱਠਾ ਬਿਠਾ ਕੇ ਰੱਖ ਦਿੱਤਾ। ਹਜ਼ਾਰ ਹਜ਼ਾਰ ਕਹਿੰਦੇ ਸੀ ਔਰਤਾਂ ਦੇ ਖਾਤੇ ਦੇ ਵਿੱਚ ਪਾਵਾਂਗੇ, 48,000 ਰੁਪਈਆ ਹੋ ਚੁੱਕਿਆ, ਬੇਈਮਾਨ ਨੇ ਕਦੇ ਗੱਲ ਨਹੀਂ ਕੀਤੀ। ਹੁਣ ਪਿੰਡਾਂ ਦੇ ਵਿੱਚ ਵੋਟਾਂ ਦਾ ਚੱਲ ਰਿਹਾ ਪ੍ਰਚਾਰ, ਇਹਨਾਂ ਨੂੰ ਸੁਪਰ ਪਰੇਡ ਕਰੋ ਜਦੋਂ ਤੁਹਾਡੇ ਕੋਲੇ ਵੋਟਾਂ ਦੀ ਗੱਲ ਕਰਦੇ ਨੇ। ਇਹਨਾਂ ਨੇ ਤੁਹਾਡਾ ਕੁਝ ਨਹੀਂ ਸੰਵਾਰਨਾ, ਇਹ ਤਾਂ ਕਾਰਪੋਰੇਟ ਘਰਾਣੇ ਦੀਆਂ ਨੀਤੀਆਂ ਨੇ। ਜਿਵੇਂ ਹੁਣ ਬਿਜਲੀ ਸੋਧ ਬਿੱਲ 2025 ਆ, ਬਿਜਲੀ ਨੂੰ ਪ੍ਰਾਈਵੇਟ ਕਰਨ ਤੇ ਤੁਲੇ ਹੋਏ ਨੇ। ਜੇ ਬਿਜਲੀ ਪ੍ਰਾਈਵੇਟ ਹੋ ਗਈ, ਕੱਲਾ ਕਿਸਾਨ ਦਾ ਨੁਕਸਾਨ ਨਹੀਂ, ਮਜ਼ਦੂਰਾਂ ਦਾ, ਸਾਰਿਆਂ ਦਾ ਨੁਕਸਾਨ ਹੋਊਗਾ। ਅੱਜ ਕੱਲਾ ਕਿਸਾਨ ਦੁਖੀ ਨਹੀਂ, ਮਜ਼ਦੂਰ, ਮੁਲਾਜ਼ਮ, ਛੋਟੇ ਦੁਕਾਨਦਾਰ, ਵਿਦਿਆਰਥੀ, ਫੀਸਾਂ ਨਾ ਭਰਨ ਕਰਕੇ ਸਾਡੇ ਵਿਦਿਆਰਥੀਆਂ ਦੀਆਂ ਜਾਨਾਂ ਜਾ ਰਹੀਆਂ ਨੇ। ਇਹ ਬੇਈਮਾਨਾਂ ਤੋਂ ਕੋਈ ਝਾਕ ਨਾ ਕਰੋ। ਇਹਨੇ ਤਾਂ ਆਸਟ੍ਰੇਲੀਆ ਦੇ ਵਿੱਚ 2800 ਕਿੱਲਾ ਆਪਣੀ ਜ਼ਮੀਨ ਬਣਾ ਲਈ। ਇਹਦੀ ਮਾਂ 11 ਗੇੜੇ ਆ ਜਿਹੜੇ ਆਸਟ੍ਰੇਲੀਆ ਲਾ ਆਈ, ਬੜੇ ਵੱਡੇ ਵੱਡੇ ਸਟੰਟ ਖੇਡਦੀ ਸੀ ਜਦੋਂ ਕਿਸਾਨੀ ਮੋਰਚਾ ਚੱਲਦਾ ਸੀ, ਆ ਭੈਣਾਂ ਨਾਲ ਦਾ ਦੁਪੱਟਾ ਲੈ ਕੇ ਧਰਨੇ ਤੇ ਬਹਿੰਦੀ ਸੀ। ਅੱਜ ਮੈਂ ਪੁੱਛਣਾ ਚਾਹੁੰਦੀ ਆ, ਕਿੱਥੇ ਗਏ ਉਹ ਵਾਅਦੇ ਜਿਹੜੇ ਸਾਡੇ ਨਾਲ ਚੋਣਾਂ ਵੇਲੇ ਕੀਤੇ ਸੀ? ਇਹਨਾਂ ਨੇ ਸਾਡਾ ਕੁਝ ਨਹੀਂ ਸੰਵਾਰਨਾ, ਸਾਨੂੰ ਆਪ ਉੱਠਣਾ ਪੈਣਾ। ਇਹ ਹੱਕ ਨੇ ਜਿਹੜੀ ਕੱਲੀ ਕੱਲੀ ਸਹੂਲਤ ਅਸੀਂ ਡਾਂਗਾਂ ਖਾ ਕੇ ਪ੍ਰਾਪਤ ਕੀਤੀ ਸੀ, ਕੱਲੀ ਕੱਲੀ ਸਾਡੇ ਕੋਲੋਂ ਖੋਹੀ ਜਾ ਰਹੀ ਆ। ਨਿੱਤ ਕੋਈ ਨਵਾਂ ਡਰਾਮਾ, ਜਿਹੜੇ ਕਿਰਨ ਕਾਨੂੰਨ ਸੀਗੇ, ਇਹਨਾਂ ਨੂੰ ਕੋਡਾਂ ਦੇ ਵਿੱਚ ਵੰਡਿਆ ਜਾ ਚੁੱਕਿਆ। ਕੱਲੀ ਕੱਲੀ ਸਹੂਲਤ ਸਾਡੇ ਕੋਲੋਂ ਖੋਹੀ ਜਾ ਚੁੱਕੀ ਆ। ਇਹ ਹੁਣ ਆਪਾਂ ਨੂੰ ਉੱਠਣਾ ਪੈਣਾ, ਬੇਈਮਾਨਾਂ ਨੇ ਕੁਝ ਨਹੀਂ ਸੰਵਾਰਨਾ। ਕਹਿੰਦੇ ਸੀ ਨਸ਼ਾ ਇੱਕ ਮਹੀਨੇ 'ਚ ਖਤਮ ਕਰ ਦਿਆਂਗੇ। ਪੁੱਛ ਕੇ ਦੇਖੋ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਪੁੱਤ ਚੱਲ ਗਏ, ਜਿਨ੍ਹਾਂ ਦੇ ਪੁੱਤ ਨਸ਼ੇ ਦੀ ਭੇਂਟ ਚੜ੍ਹ ਗਏ, ਜਿਨ੍ਹਾਂ ਦੇ ਸੁਹਾਗ ਲੱਥ ਗਏ, ਜਿਹੜੀਆਂ ਭੈਣਾਂ ਰੱਖੜੀ ਤੋਂ ਵਾਂਝੀਆਂ ਹੋ ਗਈਆਂ। ਇਹ ਬੇਈਮਾਨਾਂ ਦੇ ਜੇ ਆਪਦੇ ਇਹਨਾਂ ਨੇ ਤਾਂ ਪਰਿਵਾਰ ਸੈੱਟ ਕਰ ਲਏ, ਤੁਹਾਨੂੰ ਕੁਝ ਨਹੀਂ ਸੰਵਾਰਨਾ। ਆਹ ਹੜ੍ਹ ਆਏ ਸੀ, ਸਾਡਾ ਭਗਵੰਤ ਮਾਨ ਮਹਿੰਦਰ ਸਿੰਘ ਮਾਸਟਰ ਦਾ ਬੇਟਾ ਜੋ ਕਹਿੰਦਾ ਸੀ ਕਦੇ ਧਰਨਾ ਮੁਜ਼ਾਹਰਾ ਹੀ ਨਹੀਂ ਲੱਗਣਾ, ਅੱਜ ਉਹਦੀ ਜਾਨ ਨੂੰ ਰੋਂਦੇ ਨੇ ਮੇਰੇ ਕਿਰਤੀ ਲੋਕ ਬੈਠੇ। ਹੜ੍ਹਾਂ ਦੇ ਵੇਲੇ ਵਿਦੇਸ਼ੀ ਦੌਰੇ ਤੇ ਨਿਕਲਿਆ ਹੋਇਆ ਸੀ, ਇਡਲੀ ਡੋਸੇ ਦਾ ਸਵਾਦ ਚੱਖਦਾ ਫਿਰਦਾ ਸੀ, ਜਨਤਾ ਪਾਣੀ 'ਚ ਰੁੜ੍ਹੀ ਜਾ ਰਹੀ ਸੀ। ਇਹ ਤੋਂ ਹੁਣ ਵੀ ਕੋਈ ਝਾਕ ਨਾ ਕਰੋ। ਆਹ ਦੇਖ ਲਓ ਸਾਡੇ ਖਿਆਲੀ ਤੋਂ, ਜਿਹੜੀ ਮਹਿਲ ਕਲਾਂ ਤੋਂ ਖਿਆਲੀ ਨੂੰ ਰੋਡ ਆ, ਉੱਥੇ ਐਕਸੀਡੈਂਟ ਦੇ ਨਾਲ ਬੰਦਿਆਂ ਦੀਆਂ ਮੌਤਾਂ ਹੋ ਜਾ ਰਹੀਆਂ ਨੇ। ਇਹਨਾਂ ਤੋਂ ਉਹ ਰੋਡ ਨਹੀਂ ਬਣਿਆ, ਹੋਰ ਕੀ ਕਰਨਗੇ? ਜਦੋਂ ਤੁਹਾਡੇ ਕੋਲੇ ਵੋਟਾਂ ਦੀ ਗੱਲ ਲੈ ਕੇ ਆਉਂਦੇ ਨੇ, ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਚੱਲਦਾ ਕਰੋ। ਮੇਰੀ ਜਥੇਬੰਦੀ ਲਾਲ ਝੰਡਾ ਮਨਰੇਗਾ ਵਰਕਰ ਯੂਨੀਅਨ ਤੁਹਾਨੂੰ ਸੰਯੁਕਤ ਮੋਰਚੇ ਨੂੰ ਵਿਸ਼ਵਾਸ ਦਿਵਾਉਂਦੀ ਆ ਕਿ ਤੁਹਾਡੇ ਸੰਘਰਸ਼ ਦਾ ਹਿੱਸਾ ਬਣ ਕੇ ਨਾਲ ਚੱਲੂਗੀ, ਕਿਉਂਕਿ ਕੋਈ ਵੀ ਮਸਲੇ ਦਾ ਹੱਲ ਆ ਜਿਹੜਾ ਸਾਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਲੜਨਾ ਪੈਣਾ। ਇਹ ਸਾਰੇ ਮਸਲਿਆਂ ਦਾ ਇੱਕੋ ਇੱਕ ਹੱਲ ਆ, ਵਿਸ਼ਾਲ ਏਕਤਾ ਤੇ ਤਿੱਖੇ ਘੋਲ। ਆਪਾਂ ਨੂੰ ਤਿੱਖੇ ਘੋਲ ਕਰਨੇ ਪੈਣਗੇ, ਤਾਂ ਜਾ ਕੇ ਇਹ ਜਿਹੜਾ ਬਿਜਲੀ ਬਿੱਲ ਸੋਧ ਬਿੱਲ ਜਿਹੜਾ 2025 ਲਾਗੂ ਕਰਨ ਜਾ ਰਹੇ ਨੇ, ਫਿਰ ਕਿਤੇ ਜਾ ਕੇ ਰੱਦ ਹੋਊਗਾ। ਮੇਰੇ ਕਿਰਤੀ ਤੇ ਬਹਾਦਰ ਲੋਕੋ, ਹੁਣ ਸਾਨੂੰ ਘਰਾਂ ਚੋਂ ਨਿਕਲਣ ਦੀ ਲੋੜ ਆ। ਮੈਂ ਇੱਕ ਦੋ ਨਾਅਰੇ ਲਵਾਉਂਗੀ। ਮਜ਼ਦੂਰ ਕਿਸਾਨ ਮੁਲਾਜ਼ਮ ਏਕਤਾ ਜਿੰਦਾਬਾਦ। ਮਜ਼ਦੂਰ ਕਿਸਾਨ ਮੁਲਾਜ਼ਮ ਏਕਤਾ ਜਿੰਦਾਬਾਦ। ਬੇਈਮਾਨਾਂ ਦੀ ਸਰਕਾਰ ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਬਹੁਤ ਬਹੁਤ।